ਦੇ ਵਿੱਚ ਹਮੇਸ਼ਾ ਹੀ ਹਿੰਦੂਆਂ ਨਾਲ ਵਿਤਕਰਾ ਹੁੰਦਾ ਨਜ਼ਰ ਆਇਆ ਤੁਸੀਂ ਦੇਖਿਆ ਸ਼ਰੇਆਮ ਦੇ ਸ਼ਰੇਆਮ ਕਿ ਕਿੱਦਾ ਗੁੰਡਾ ਕਰਦੀ ਆ ਨੰਗਾ ਨਾਜ ਮੈਂ ਨਹੀਂ ਅੰਗੜੀ ਕਹੂੰਗਾ ਗੁੰਡੇ ਨੇ ਗੁੰਡੇ ਕਿਉਂਕਿ ਇਹਨਾਂ ਨੇ ਪੰਜਾਬ ਦਾ ਹਮੇਸ਼ਾ ਮਾਹੌਲ ਹੀ ਖਰਾਬ ਕੀਤਾ ਵੈ ਅਸੀਂ ਦੇਖ ਲਓ ਕਿ ਸੀਐਮ ਸਾਡੇ ਪੰਜਾਬ ਦੇ ਮਾਨ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ ਫਿਰ ਸਭ ਜਿਹੜਾ ਨੂੰ ਪੁੱਛਦਾ ਵਾਂ ਕਿ ਜਿਹੜਾ ਤੁਸੀਂ ਗਨਮੈਨ ਪ੍ਰੋਵਾਈਡ ਕਰਾਇਆ ਸੀ ਕੋਰਾ ਥਾਪਰ ਨੂੰ ਉਹ ਤੇ ਆਪਣੀ ਜਾਨ ਛੁਡਾਉਂਦਾ ਫਿਰ ਆਪ ਲੁਕਦਾ ਫਿਰਦਾ ਸੀ ਕਿ ਕਿੱਥੇ ਮੈਨੂੰ ਇਹਨਾਂ ਵਾਟ ਦੇ ਦੇ ਵਿੱਚ ਮੈਂ ਪਹਿਲਾਂ ਵੀ ਕਿੰਨੀ ਵਾਰੀ ਕਹਿ ਚੁੱਕਾ ਕਿ Hindu thief ਨਹੀਂ ਹੈ ਪੰਜਾਬ ਦੇ ਵਿੱਚ ਹਮੇਸ਼ਾ ਹੀ ਹਿੰਦੂਆਂ ਨਾਲ ਵਿਤਕੜਾ ਹੁੰਦਾ ਨਜ਼ਰ ਆਇਆ ਤੁਸੀਂ ਦੇਖਿਆ ਸ਼ਰੇਆਮ ਦੇ ਵਿੱਚ ਸ਼ਰੇਆਮ ਕਿ ਕਿੱਦਾ ਗੁੰਡਾ ਕਰਦੀ ਆ ਨੰਗਾ ਨਾਜ ਮੈਂ ਨਹੀਂ ਅੰਗ ਨਹੀਂ ਕਹੂੰਗਾ ਇਹ ਗੁੰਡੇ ਨੇ ਗੁੰਡੇ ਕਿਉਂਕਿ ਇਹਨਾਂ ਨੇ ਪੰਜਾਬ ਦਾ ਹਮੇਸ਼ਾ ਮਾਹੌਲ ਹੀ ਖਰਾਬ ਕੀਤਾ ਵੈ ਹਜੇ ਤੱਕ ਤੁਸੀਂ ਦੇਖ ਲਓ ਕਿ ਸੀਐਮ ਸਾਡੇ ਪੰਜਾਬ ਦੇ ਮਾਨ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ ਪਿਛਲੇ ਕਿਨਾ ਤੁਸੀਂ ਦੇਖਿਆ ਕਿ ਕਿੱਦਾਂ ਸ਼ਰੇਆਮ ਪਹਿਲਾਂ ਵੀ ਸਾਡੇ ਹਿੰਦੂ ਲਿਟਰਰਰਾਂ 'ਤੇ ਕਿੰਨੀ ਵਾਰੀ ਹਮਲੇ ਹੋਏ ਔਰ ਇੱਕ ਚੀਜ਼ ਦੱਸੋਗੀ ਸਿਕਿਉਰਿਟੀ ਜਿਹੜੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਸਾਨੂੰ ਦਿੱਤੀ ਹੈ ਇਹ ਕਿ ਆਪ ਮੈਂ ਪਿਛਲੇ ਵੀ ਇੱਕ ਮੁੱਦਾ ਚੱਕਿਆ ਸੀਗਾ ਕਿ ਆ ਇਹ ਗੋਲੀ ਚਲਾ ਸਕਦੇ ਆ ਜਦੋਂ ਸੜ ਤੇ ਹਮਲਾ ਹੁੰਦਾ ਅੱਜ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਮੈਂ ਮਾਨਯੋਗ ਸੀਪੀ ਸਾਹਿਬ ਨੂੰ ਇਹਨਾਂ ਨੂੰ ਪੁੱਛਦਾ ਵਾਂ ਕਿ ਜਿਹੜਾ ਤੁਸੀਂ ਗਨਮੈਨ ਪ੍ਰੋਵਾਈਡ ਕਰਾਇਆ ਸੀ ਕੋਰਾ ਥਾਪਰ ਨੂੰ ਉਹ ਤੇ ਆਪਣੀ ਜਾਨ ਛੁਡਾਉਂਦਾ ਫਿਰ ਆਪ ਲੁਕਦਾ ਫਿਰਦਾ ਸੀ ਕਿ ਕਿੱਥੇ ਮੈਨੂੰ ਇਹਨਾ ਵਾਟ ਦੇਣ ਪੰਜਾਬ ਦੇ ਵਿੱਚ ਮੈਂ ਪਹਿਲਾਂ ਵੀ ਕਿੰਨੀ ਵਾਰੀ ਕਹਿ ਚੁੱਕਾ ਕਿ Hindu ਸੇਫ ਨਹੀਂ ਹੈ ਇਹ ਸਰਕਾਰਾਂ ਜਿਹੜੀਆਂ ਨੇ ਮੈਂ ਇਹ ਚਾਹਨਾ ਕਿ 50% ਸਾਡੇ ਹਿੰਦੂਆਂ ਦੀ ਵੋਟਾਂ ਲਿੱਤੀਆਂ ਔਰ ਸਾਡੇ ਪੰਜਾਬ ਦੇ ਵਿੱਚ Hindu ਸਮੁਦਾਏ ਦੇ ਸ਼ੇਰ ਸੈਨਿਕ ਸਾਡੇ ਭਰਾ ਹਮੇਸ਼ਾ ਟਾਰਗੇਟ ਹੋ ਰਿਹਾ ਪਿਛਲੀ ਵਾਰ ਤੁਸੀਂ ਦੇਖਿਆ ਕਿਦਾ ਸੁਦੀਪ ਕੁਮਾਰ ਸੂਰੀ ਉਸ ਤੋਂ ਪਹਿਲਾਂ ਮੇਰੇ ਤੇ ਅਤਵਾਦੀ ਹਮਲੇ ਹੁੰਦੇ ਉਸ ਤੋਂ ਪਹਿਲਾਂ ਸਾਡੇ ਦੁਰਗਾ ਪ੍ਰਸਾਦ ਗੁਪਤਾ ਕਈ ਸ਼ੇਵ ਸੈਨਿਕ ਸਾਡੇ ਮਾਰੇ ਜਾਂਦੇ ਮਤਲਬ ਸਰਕਾਰ ਮੂਖ ਦਰਸ਼ਕ ਆ ਬਣੀ ਹੋਈ ਹੈ ਹਰ 2-3 ਮਹੀਨੇ ਵਿੱਚ ਦੇ ਨੇ ਕਿਸੇ ਨਾ ਕਿਸੇ ਹਿੰਦੂ ਲੀਡਰ ਤੇ ਹਮਲਾ ਹੁੰਦਾ ਔਰ ਮਾਰਿਆ ਜਾਂਦਾ ਔਰ ਅਸੀਂ ਸਾਰੇ ਹਿੰਦੂ ਮੂਖ ਦਰਸ਼ਕ ਬਣ ਕੇ ਸਿਰਫ ਦੇਖਦੇ ਰਹਿੰਦੇ ਆ ਕਿਉਂ ਸਰਕਾਰ ਨੂੰ ਅਸੀਂ ਕਿਉਂ ਨਹੀਂ ਪੁੱਛਦੇ ਕਿ ਪੰਜਾਬ ਦੇ ਵਿੱਚ ਅਸੀਂ ਸੇਫ ਕੀਤੇ ਹਾਂ ਪੰਜਾਬ ਦੇ ਵਿੱਚ ਹਿੰਦੂ ਸੇਵ ਕੀਤੇ ਆ ਜੇ ਅੱਜ ਹਿੰਦੂ ਸੇਵ ਹੁੰਦਾ ਤੇ ਅੱਜ ਇਹ ਹਾਲ ਨਾ ਹੁੰਦਾ ਹਰ ਵਾਰੀ ਤੁਸੀਂ ਇੱਕ ਦਿਨ ਦੇਖੋ ਕਿ ਹਿੰਦੂਆਂ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਵੈ ਸਰਕਾਰ ਕਿਉਂ ਟਾਰਗੇਟ ਕਰਵਾ ਰਹੀ ਹੈ ਮੈਂ ਸਰਨਾ ਪਹਿਲੇ ਇੱਕ ਚੀਜੀ ਵੀ ਸਾਨੂੰ ਕਹਿਣਾ ਕਿ ਸਿਕਿਉਰਟੀ ਤੁਸੀਂ ਉਹ ਦੋ ਕਿ ਜਿੰਨਾਂ ਕੋਲ ਪਰਮਿਸ਼ਨ ਹੋਵੇ ਜਿੰਨਾਂ ਕੋਲ ਸਾਨੂੰ ਬਚਾਉਂਦਾ ਉਹ ਮਸਲਾ ਹੋਵੇ ਔਰ ਸਾਨੂੰ ਬਚਾਇਆ ਨਹੀਂ ਜਾਂਦਾ ਉਹ ਆਪਣੀ ਜਾਨ ਛੁੜਾ ਰਹੇ ਨੇ ਜਾਂ ਆਪਣੇ ਪਿੱਛੇ ਭੱਜ ਰਹੇ ਨੇ ਆਪਣੀ ਜਾਨ ਬਚਾ ਰਹੇ ਨੇ ਕਿਆ ਕਰਨੀ ਇਹੋ ਜੀ ਸੁਰੱਖਿਆ ਕਿਆ ਕਰਨੀ ਇਹੋ ਜੀ ਸੇਫਟੀ ਜਿਹਦਾ ਪਰਿਵਾਰ ਵਿਗੜਦਾ ਜਿਹਦਾ ਪਰਿਵਾਰ ਖਰਾਬ ਹੁੰਦਾ ਅੱਜ ਉਹ ਗੋਰਥਾਪੜ ਦੇ ਪਰਿਵਾਰ ਨੂੰ ਪੁੱਛੋ ਕਿ ਉੱਤੇ ਕੀ ਬੀਤਰੀ ਹੋਣੀ ਹੈ ਉੱਤੇ ਕੀ ਚੱਲ ਰਿਹਾ ਹੋਣਾ ਵੈ ਮਤਲਬ ਸਾਰੇ ਹਿੰਦੂਆਂ ਨੂੰ ਅਸੀਂ ਇੱਕ ਹੋਣਾ ਪੈਣਾ ਸਾਰੇ ਹਿੰਦੂਆਂ ਨੂੰ ਇਕੱਠੇ ਹੋਣਾ ਪੈਣਾ ਔਰ ਇੱਕ ਆਵਾਜ਼ ਲਗਾਨੀ ਪੈਣੀ ਹੈ ਗਰਭ ਸੇ ਕਹੋ ਹਮ ਹਿੰਦੂ ਹੈ ਔਰ ਹਮ ਹਿੰਦੂ ਇਕ ਜੁਟ ਹੈ ਇੱਕ ਕਾਰਨ ਕੀ ਲੱਗਦਾ ਕਿਉਂ ਹਮਲੇ ਦਾ ਕੀ ਕਾਰਨ ਹੈ ਕਾਰਨ ਇਹ ਹੈਗਾ ਜੀ ਸਰਨਾ ਵੱਡਾ ਕਿ ਜਿਹੜਾ ਬੰਦਾ ਕਟੜਵਾਦੀਆਂ ਦੇ ਖਿਲਾਫ ਜਿਹੜੇ ਪੰਨੂ ਜਿਹੜੇ ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ ਅੱਤਵਾਦੀ ਜਿਹੜੇ ਸੰਗਠਨ ਬਾਹਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਇੱਕੋ ਬੰਸ਼ਾ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਮਰਵਾਓ ਇੱਕੋ ਹੀ ਮੰਸ਼ਾ ਹੈ ਕਿ ਸ਼ੇਪਸੈਨਿਕ ਪੰਜਾਬ ਦੇ ਵਿੱਚ ਮਰਵਾਓ ਕਿਉਂ ਸ਼ੇਪਸੈਨਿਕ ਨੇ ਆਪਣੀ ਜਾਨ ਹਤਿਆਲੀ ਤਰੱਕ ਕੇ ਪੰਜਾਬ ਹਿੱਤਾਂ ਲਈ ਕੰਮ ਕੀਤਾ ਪੰਜਾਬ ਦੇ ਪੰਜਾਬ ਦੇ ਚੰਗੇ ਕੰਮ ਨਹੀਂ ਕੰਮ ਕੀਤਾ ਪੰਜਾਬ ਨਾਲ ਪੰਜਾਬ ਨੂੰ ਨਾਲ ਲੈ ਕੇ ਜਾਨ ਲਈ ਕੰਮ ਕੀਤਾ ਮਤਲਬ ਅਸੀਂ ਇਹ ਨਾਰਾ ਲਾਣਿਆ ਸਾਡਾ ਪੰਜਾਬ ਜਿੰਦਾਬਾਦ ਸਾਡਾ ਹਿੰਦੁਸਤਾਨ ਜਿੰਦਾਬਾਦ ਔਰ ਮੈਂ ਪੁੱਛਣਾ ਚਾਹਨਾ ਵਾ ਇੱਕ ਆਵਾਜ਼ ਬੰਜੋ ਸਾਰਾ ਪੰਜਾਬ ਦਾ Hindu ਔਰ ਦਿਖਾ ਦਿਓ ਸਰਕਾਰਾਂ ਨੂੰ ਕਿ ਅਸੀਂ Hindu ਇੱਕ ਹਾਂ ਇਹ ਉਹ ਗੁੰਡੇ ਨੇ ਗੁੰਡੇ ਉਹ ਗੁੰਡੇ ਮੈਂ ਕਹੂੰਗਾ ਗੁੰਡੇ ਜਿਹੜੇ ਵੀਡੀਓ ਵਾਇਰਲ ਕਰਕੇ ਜਾਣ ਕੇ ਉਹਨਾਂ ਦੀ ਕੋਮਨਸ਼ਾ Hindu ਲੀਡਰਾਂ ਨੂੰ ਧੰਕਾਣਾ ਮਤਲਬ ਇਹ ਸ਼ਹਿ ਦੇ ਰਹੇ ਮੈਂ ਕਹਿੰਦਾ ਕੀ ਹੁਣ ਉਹ ਵੀਡੀਓ ਦੇਖ ਕੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਚੁੱਪ ਕਿਉਂ ਹੈ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਚੁੱਪ ਕਿਉਂ ਹੈ ਕਿਉਂਕਿ ਪੰਜਾਬ ਦੇ ਵਿੱਚ ਮੈਂ ਸਿੱਧੀ ਗੱਲ ਬੋਲਦਾ ਕਿ Hindu ਸੁਰੱਖਿਤ ਨਹੀਂ ਹੈ ਸਰਕਾਰ ਚਾਹੀਦੀ ਦਮ ਵਾਲੀ ਜਿਹੜੀ Hinduਾਂ ਦੀ ਸੁਰੱਖਿਆ ਕਰ ਸਕੇ ਔਰ 50% Hinduਾਂ ਦੀ ਵੋਟ ਹੈ ਔਰ 50% Hinduਾਂ ਨੇ ਵੋਟ ਪਾਈ ਅੱਜ ਤੱਕ Hinduਾਂ ਦੀ ਸੇਫਟੀ ਕਿਉਂ ਨਹੀਂ ਕੀਤੀ ਜਾ ਰਹੀ ਸਰਕਾਰ ਨੂੰ ਇਹ ਬਹੁਤ ਵੱਡਾ ਸਵਾਲ ਹੈ